ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਤਖ਼ਤ ਸਾਹਿਬ ਸਿੱਖਾਂ ਦੀ ਸਰਬ ਉੱਚੀ ਅਦਾਲਤ, ਧਰਤੀ ਦਾ ਇੱਕੋ ਇੱਕ ਅਜਿਹਾ ਥਾਂ ਜਿੱਥੇ ਮੀਰੀ ਪੀਰੀ ਅਤੇ ਦਾ ਸੁਮੇਲ ਹੈ। ਰਾਜਸੀ ਅਤੇ ਅਧਿਆਤਮਿਕ ਸ਼ਕਤੀ ਇੱਕੋ ਛੱਤ ਹੇਠ। ਇਤਿਹਾਸ ਗਵਾਹ ਹੈ ਕਿ ਇਸ ਪਵਿੱਤਰ ਤਖ਼ਤ ਦੇ ਸਨਮੁਖ ਕੋਈ ਵੀ ਰਾਜਾ, ਮਹਾਰਾਜਾ, ਰਾਸ਼ਟਰਪਤੀ ਜਾਂ ਮੁੱਖ ਮੰਤਰੀ ਵੱਡਾ ਨਹੀਂ ਹੈ। ਜੋ ਵੀ ਸਿੱਖ ਮਰਿਆਦਾ ਦੀ ਉਲੰਘਣਾ ਕਰਦਾ ਹੈ, ਉਸ ਨੂੰ ਇੱਥੇ ਜਵਾਬਦੇਹ ਹੋਣਾ ਪੈਂਦਾ ਹੈ। ਅੱਜ ਅਸੀਂ ਤੁਹਾਨੂੰ ਇਹਨਾਂ ਇਤਿਹਾਸਕ ਪਲਾਂ ਬਾਰੇ ਦੱਸਣ ਜਾ ਰਹੇ ਹਾਂ, ਜਦੋਂ ਸ਼ਕਤੀਸ਼ਾਲੀ ਸ਼ਖਸੀਅਤਾਂ ਨੂੰ ਇਸ ਤਖ਼ਤ ਦੇ ਸਾਹਮਣੇ ਝੁਕਣਾ ਪਿਆ। ਇਹ ਸਾਰੀਆਂ ਸ਼ਖਸੀਅਤਾਂ ਆਪਣੇ ਆਪਣੇ ਸਮੇਂ ਦੇ ਦੌਰਾਨ ਬਹੁਤ ਸ਼ਕਤੀਸ਼ਾਲੀ ਸ਼ਖਸੀਅਤਾਂ ਸਨ। ਸੋ ਸਮਾਂ ਨਾ ਖਰਾਬ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਆਪ ਸਭ ਅੱਗੇ ਬੇਨਤੀ ਕਰਦੇ ਹਾਂ ਕਿ ਜੇਕਰ ਤੁਸੀਂ ਸਿੱਖ ਇਤਿਹਾਸ ਦੀ ਕਦਰ ਕਰਦੇ ਹੋ ਤਾਂ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ। ਇਸ ਲਿਸਟ ਵਿੱਚ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਮਹਾਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਸ਼ੇਰੇ ਪੰਜਾਬ ਵੀ ਕਹਿੰਦੇ ਹਾਂ। ਪੰਜਾਬ ਦੇ ਮਹਾਨ ਸ਼ਾਸਕ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੇ ਨਾਮ ਤੋਂ ਹੀ ਦੁਸ਼ਮਣ ਕੰਬ ਜਾਂਦੇ ਸਨ, ਪਰ ਜਦੋਂ ਉਹਨਾਂ ਦੇ ਦੈਨਿਕ ਆਚਰਣ ਸਿੱਖ ਮਰਿਆਦਾ ਦੇ ਉਲਟ ਹੋ ਗਿਆ ਤਾਂ ਅਕਾਲੀ ਫੂਲਾ ਸਿੰਘ ਨੇ ਉਹਨਾਂ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਸਨਮੁਖ ਮਤਲਬ ਕੀਤਾ ਸੀ। ਕਹਿੰਦੇ ਹਨ ਕਿ ਉਸ ਸਮੇਂ ਅਕਾਲ ਤਖ਼ਤ ਸਾਹਿਬ ਜੀ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜੇ ਨੂੰ ਕੂੜੇ ਮਾਰਨ ਦੀ ਸਜ਼ਾ ਸੁਣਾਈ ਸੀ ਅਤੇ ਇਸ ਇਤਿਹਾਸ ਨੇ ਦੇਖਿਆ ਕਿ ਸ਼ੇਰੇ ਪੰਜਾਬ ਦੇ ਆਪਣੀ ਕਮੀਜ਼ ਉਤਾਰ ਦਿੱਤੀ, ਭਾਵ ਆਪਣੇ ਸ਼ਾਹੀ ਵਸਤਰ ਉਹਨਾਂ ਨੂੰ ਉਤਾਰ ਦਿੱਤੇ, ਭਾਵ ਜੋ ਰਾਜੇ ਮਹਾਰਾਜਿਆਂ ਵਾਲੀ ਸ਼ਾਹੀ ਪੁਸ਼ਾਕ ਹੁੰਦੀ ਹੈ, ਰਾਜੇ ਨੇ ਉਸ ਨੂੰ ਵੀ ਪਰੇ ਉਤਾਰ ਕੇ ਰੱਖ ਦਿੱਤਾ। ਪੂਰੀ ਨਿਮਰਤਾ ਨਾਲ, ਬਿਨਾਂ ਕਿਸੇ ਹੰਕਾਰ ਦੇ। ਮਹਾਰਾਜੇ ਦੀ ਇਹ ਨਿਮਰਤਾ ਦੇਖ ਕੇ ਸੰਗਤ ਦੇ ਦਿਲ ਪਿਘਲ ਗਏ। ਘੋੜਿਆਂ ਦੀ ਸਜ਼ਾ ਮਾਫ ਕਰ ਦਿੱਤੀ ਗਈ ਅਤੇ ਸਿਰਫ ਕੁਝ ਮਾਇਆ ਦੀ ਸੇਵਾ ਲਗਾਈ ਗਈ, ਜਿਸ ਬਾਰੇ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਵਿੱਚ ਗੱਲ ਕੀਤੀ ਹੋਈ ਹੈ। ਇਹ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਸ਼ਕਤੀ ਅਤੇ ਇੱਕ ਸੱਚੇ ਸਿੱਖ ਦੀ ਨਿਮਰਤਾ, ਜੋ ਉਸ ਸਮੇਂ ਪੰਜਾਬ ਰਾਜ ਦਾ ਰਾਜਾ ਸੀ। ਉਸ ਸਮੇਂ ਪੰਜਾਬ ਰਾਜ ਕੋਈ ਛੋਟਾ ਮੋਟਾ ਰਾਜ ਨਹੀਂ ਸੀ। ਇਸ ਦੀਆਂ ਹੱਦਾਂ ਤਿੱਬਤ ਤੋਂ ਲੈ ਕੇ ਅਫਗਾਨਿਸਤਾਨ ਤੱਕ ਲੱਗਦੀਆਂ ਸਨ। ਦੂਸਰੀ ਘਟਨਾ ਵਿੱਚ ਗੱਲ ਕਰਦੇ ਹਾਂ ਬਾਪੂ ਤੇਜਾ ਸਿੰਘ ਭਸੌੜ ਦੀ। ਸਾਲ ਉੱਨੀ ਸੌ ਅਠਾਈ ਬਾਪੂ ਤੇਜਾ ਸਿੰਘ ਭਸੌੜ, ਜੋ ਪੰਜ ਖਾਲਸਾ ਦੀਵਾਨ ਨਾਲ ਜੁੜੇ ਹੋਏ ਸਨ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਭਗਤ ਬਾਣੀ ਨੂੰ ਖਾਣ ਦੀ ਕੋਸ਼ਿਸ਼ ਕੀਤੀ ਸੀ। ਗੁਰਬਾਣੀ ਨਾਲ ਛੇੜਛਾੜ ਕਰਨ ਦਾ ਗੁਨਾਹ ਪੰਥਕ ਵਿਦਵਾਨਾਂ ਅਤੇ ਜਥੇਦਾਰਾਂ ਨੇ ਇਸ ਗੱਲ ਨੂੰ ਸਹਿਣ ਨਹੀਂ ਕੀਤਾ। ਉਹਨਾਂ ਨੂੰ ਪੰਥ ਵਿੱਚੋਂ ਸੇਕ ਦਿੱਤਾ ਗਿਆ। ਇਹ ਸਿੱਖੀ ਦੀ ਬੁਨਿਆਦ ਨਾਲ ਖਿਲਵਾੜ ਦੀ ਇੱਕ ਸਖਤ ਮਿਸਾਲ ਸੀ। ਇਸ ਪਿੱਛੋਂ ਤੀਸਰੀ ਘਟਨਾ ਦੀ ਗੱਲ ਕਰੀਏ ਤਾਂ ਉਹ ਸਨ ਮਾਸਟਰ ਤਾਰਾ ਸਿੰਘ। ਸਾਲ ਸੀ ਉੱਨੀ ਸੌ ਇਕਾਹਠ ਅਕਾਲੀ ਦਲ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਨੇ ਪੰਜਾਬੀ ਸੂਬੇ ਦੀ ਮੰਗ ਲਈ ਮਰਨ ਵਰਤ ਰੱਖਿਆ। ਪੂਰੀ ਪੰਜਾਬੀ ਕੌਮ ਦੀਆਂ ਨਜ਼ਰਾਂ ਉਹਨਾਂ ਤੇ ਟਿਕੀਆਂ ਹੋਈਆਂ ਸਨ, ਪਰ ਫਿਰ ਬਿਨਾਂ ਕਿਸੇ ਮੰਗਾ ਮੰਨੇ ਅਰਦਾਸ ਦੀ ਉਲੰਘਣਾ ਕਰਦੇ ਹੋਏ ਉਹਨਾਂ ਨੇ ਇੱਕ ਵਰਤ ਨੂੰ ਤੋੜ ਦਿੱਤਾ। ਸ੍ਰੀ ਅਕਾਲ ਤਖ਼ਤ ਸਾਹਿਬ ਜੀ ਨੇ ਉਹਨਾਂ ਨੂੰ ਮਤਲਬ ਕੀ ਦੀ ਸਜ਼ਾ ਸੁਣਾਈ ਗਈ। ਭਾਂਡੇ ਮਾਂਜਣੇ ਅਤੇ ਜੋੜੇ ਝਾੜਨੇ। ਇੱਕ ਵੱਡੇ ਨੇਤਾ ਨੇ ਨਿਮਰਤਾ ਨਾਲ ਸਜ਼ਾ ਕਬੂਲ ਕੀਤੀ। ਇਹ ਸੀ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਨਿਆਂ ਪ੍ਰਣਾਲੀ। ਇਸ ਪਿੱਛੋਂ ਹੁਣ ਚੌਥੀ ਘਟਨਾ ਦੀ ਗੱਲ ਕਰੀਏ ਤਾਂ ਉਹ ਸੀ ਗਿਆਨੀ ਜ਼ੈਲ ਸਿੰਘ, ਜੋ ਉਸ ਸਮੇਂ ਭਾਰਤ ਦੇ ਰਾਸ਼ਟਰਪਤੀ ਸਨ। ਸਾਲ ਸੀ ਉੱਨੀ ਸੌ ਚੁਰਾਸੀ, ਸ੍ਰੀ ਇਤਿਹਾਸ ਦਾ ਸਭ ਤੋਂ ਦੁਖਦਾਈ ਸਮਾਂ, ਜਦੋਂ ਸ੍ਰੀ ਦਰਬਾਰ ਸਾਹਿਬ ਜੀ ਤੇ ਫੌਜਾਂ ਨੇ ਹਮਲਾ ਕੀਤਾ, ਭਾਵ ਸਾਕਾ ਲੀਲਾ ਤਾਰਾ, ਜਿਸ ਨੂੰ ਅਸੀਂ ਆਪਰੇਸ਼ਨ ਬਲੂ ਸਟਾਰ ਵੀ ਕਹਿੰਦੇ ਹਾਂ। ਇਸ ਆਪਰੇਸ਼ਨ ਬਲੂ ਸਟਾਰ ਬਾਰੇ ਇੱਕ ਜੂਨ ਤੋਂ ਲੈ ਕੇ ਗਿਆਰਾਂ ਜੂਨ ਤੱਕ ਦਾ ਪੂਰਾ ਇਤਿਹਾਸ ਇਸ ਚੈਨਲ ਉੱਪਰ ਵੀ ਅਪਲੋਡ ਕੀਤਾ ਹੋਇਆ ਹੈ। ਸੋ ਉੱਨੀ ਸੌ ਚੁਰਾਸੀ ਦੇ ਵੇਲੇ ਦੇਸ਼ ਦੇ ਰਾਸ਼ਟਰਪਤੀ ਸਨ ਗਿਆਨੀ ਜ਼ੈਲ ਸਿੰਘ ਜੀ। ਫੌਜਾਂ ਦੇ ਸੁਪਰੀਮ ਕਮਾਂਡਰ, ਉਹਨਾਂ ਦੇ ਹੁੰਦਿਆਂ ਸਿੱਖਾਂ ਦੇ ਸਭ ਤੋਂ ਪਵਿੱਤਰ ਸਥਾਨ ਦੀ ਬੇਅਦਬੀ ਹੋਈ। ਉਸ ਸਮੇਂ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਨੂੰ ਬੜੀ ਬੇਰਹਿਮੀ ਦੇ ਨਾਲ ਢਾਹ ਦਿੱਤਾ ਗਿਆ ਅਤੇ ਦਰਬਾਰ ਸਾਹਿਬ ਦੀ ਬੇਅਦਬੀ ਤੱਕ ਕੀਤੀ ਗਈ। ਬਾਅਦ ਵਿੱਚ ਗਿਆਨੀ ਜ਼ੈਲ ਸਿੰਘ ਜੀ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਪੇਸ਼ ਹੋਏ, ਆਪਣੀ ਭੁੱਲ ਮੰਨੀ ਅਤੇ ਮਾਫੀ ਮੰਗੀ। ਉਹਨਾਂ ਨੂੰ ਧਾਰਮਿਕ ਤਨਖਾਹ ਲਗਾਈ ਗਈ। ਰਾਸ਼ਟਰਪਤੀ ਦੇ ਹੋਣ ਦੇ ਬਾਵਜੂਦ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਉਹ ਇੱਕ ਆਮ ਸਿੱਖ ਸਨ। ਹੁਣ ਗੱਲ ਕਰਦੇ ਹਾਂ ਪੰਜਵੀਂ ਘਟਨਾ ਦੀ। ਉੱਨੀ ਸੌ ਪਚਾਸੀ ਦੇ ਸਮੇਂ ਕੇਂਦਰੀ ਗ੍ਰਹਿ ਮੰਤਰੀ ਸਨ ਸਰਦਾਰ ਬੂਟਾ ਸਿੰਘ। ਸਾਕਾ ਲੀਲਾ ਤਾਰਾ ਤੋਂ ਬਾਅਦ ਅਕਾਲ ਤਖ਼ਤ ਸਾਹਿਬ ਦੀ ਮੁਰੰਮਤ ਦਾ ਸਵਾਲ ਆਇਆ ਤਾਂ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਨੇ ਸਰਕਾਰੀ ਕਾਰ ਸੇਵਾ ਕਰਵਾਉਣ ਦਾ ਫੈਸਲਾ ਕੀਤਾ। ਪੰਥ ਨੇ ਉਸ ਨੂੰ ਸਵੀਕਾਰ ਨਾ ਕੀਤਾ। ਬੂਟਾ ਸਿੰਘ ਨੂੰ ਪੰਥ ਵਿੱਚੋਂ ਸੇਕ ਦਿੱਤਾ ਗਿਆ। ਕਾਫੀ ਸਾਲਾਂ ਬਾਅਦ ਉੱਨੀ ਸੌ ਚੁਰਾਨਵੇਂ ਵਿੱਚ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਸਾਹਮਣੇ ਸਨਮੁਖ ਆਏ। ਉਹਨਾਂ ਨੂੰ ਭਾਰੀ ਧਾਰਮਿਕ ਸੇਵਾ ਦੀ ਸਜ਼ਾ ਲੱਗੀ, ਜਿਵੇਂ ਜੋੜੇ ਸਾਫ਼ ਕਰਨੇ, ਭਾਂਡੇ ਮਾਂਜਣੇ ਆਦਿ। ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਪੰਥ ਵਿੱਚ ਵਾਪਸ ਲਿਆ ਗਿਆ ਸੀ। ਹੁਣ ਜੇਕਰ ਛੇਵੀਂ ਘਟਨਾ ਦੀ ਗੱਲ ਕਰੀਏ ਤਾਂ ਉਹ ਹੈ ਉੱਨੀ ਸੌ ਛਿਆਸੀ ਦੇ ਸਮੇਂ, ਉਸ ਸਮੇਂ ਮੌਜੂਦਾ ਮੁੱਖ ਮੰਤਰੀ surjit singh barnala ਦੇ ਨਾਲ ਸੰਬੰਧਿਤ ਹੈ। ਮੁੱਖ ਮੰਤਰੀ surjit singh barnala ਨੇ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ ਪੁਲਿਸ ਭੇਜ ਦਿੱਤੀ ਅਤੇ ਆਪਰੇਸ਼ਨ ਬਲੈਕ ਪੈਂਥਰ ਵਨ। ਉਹਨਾਂ ਨਾਲ ਪਰਿਵਾਰਕ ਮੈਂਬਰ ਉਸ ਗੱਲ ਨੂੰ ਨਕਾਰਦੇ ਸਨ, ਉਹ ਉਹਨਾਂ ਅਜਿਹਾ ਕੁਝ ਵੀ ਨਹੀਂ ਕੀਤਾ ਸੀ, ਪਰ ਬਹੁਤੀਆਂ ਅਖਬਾਰਾਂ ਅਤੇ ਬਹੁਤ ਸਾਰੇ ਆਰਟੀਕਲਸ ਵਿੱਚ ਸਾਨੂੰ ਇਹ ਜਾਣਕਾਰੀ ਮਿਲਦੀ ਹੈ। ਭਾਈ ਦਰਸ਼ਨ ਸਿੰਘ ਰਾਗੀ, ਜੋ ਉਸ ਸਮੇਂ ਕਾਰਜਕਾਰੀ ਦਰ ਜਥੇਦਾਰ ਸਨ, ਉਹਨਾਂ ਨੇ ਸੁਰਜੀਤ ਸਿੰਘ ਬਰਨਾਲਾ ਨੂੰ ਤਲਬ ਕੀਤਾ, ਪਰ ਬਰਨਾਲਾ ਸਾਹਿਬ ਪੇਸ਼ ਨਹੀਂ ਹੋਏ। ਨਤੀਜਾ ਉਹਨਾਂ ਨੂੰ ਪੰਥ ਵਿੱਚੋਂ ਸੇਕ ਦਿੱਤਾ। ਬਾਅਦ ਵਿੱਚ ਜਦੋਂ ਉਹਨਾਂ ਪੇਸ਼ ਹੋਏ ਤਾਂ ਉਹਨਾਂ ਨੂੰ ਇੱਕੀ ਦਿਨਾਂ ਲਈ ਲੰਗਰ ਵਿੱਚ ਸੇਵਾ ਪਾਠ ਕਰਨ ਦੀ ਸਜ਼ਾ ਮਿਲੀ। ਉਹਨਾਂ ਨੇ ਨਿਮਰਤਾ ਨਾਲ ਸਜ਼ਾ ਸਵੀਕਾਰ ਕਰ ਲਈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ surjit singh barnala ਨੂੰ ਉਸ ਸਮੇਂ ਥੰਮਲੇ ਦੇ ਨਾਲ ਬੰਨ੍ਹ ਕੇ ਗਲੇ ਦੇ ਵਿੱਚ ਇੱਕ ਸ਼ਕਤੀ ਤੱਕ ਵੀ ਲਟਕਾਈ ਗਈ, ਜਿਸ ਉੱਪਰ ਲਿਖਿਆ ਸੀ, ਪਾਪੀ ਨੂੰ ਬਖਸ਼ਣਹਾਰ। ਤੁਹਾਡੀ ਜਾਣਕਾਰੀ ਲਈ ਅਸੀਂ ਦੱਸ ਦਈਏ ਕਿ ਜਿੰਨੀਆਂ ਵੀ ਘਟਨਾਵਾਂ ਅਸੀਂ ਹੁਣ ਤੱਕ ਦੱਸੀਆਂ ਹਨ, ਜੇਕਰ ਤੁਸੀਂ ਉਹਨਾਂ ਬਾਰੇ ਕੋਈ ਵੀ ਫੈਕਟ ਵੀਡੀਓ ਕਿਸੇ ਵੀ ਖਾਸ ਘਟਨਾ ਬਾਰੇ ਜਾਣਨੀ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਦੱਸਿਓ, ਆਪਾਂ ਉਸ ਬਾਰੇ ਵੀ ਇੱਕ ਅਲੱਗ ਤੋਂ ਵੀਡੀਓ ਡਿਟੇਲ ਵਿੱਚ ਬਣਾ ਦੇਵਾਂ। ਹੁਣ ਗੱਲ ਕਰਦੇ ਹਾਂ ਸੱਤਵੀਂ ਘਟਨਾ ਦੀ, ਜੋ ਹਾਲਿਆਂ ਵਿੱਚ ਹੀ ਵਾਪਰੀ ਹੈ। ਇਹ ਹੈ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਲੀਡਰਸ਼ਿਪ ਦੀ। ਸਾਲ ਸੀ ਦੋ ਹਜ਼ਾਰ ਚੌਵੀ ਅਤੇ ਉਸ ਸਮੇਂ ਦੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਨ ਗਿਆਨੀ ਰਘਬੀਰ ਸਿੰਘ ਜੀ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਅਕਾਲੀ ਦਲ ਦੀ ਸਰਕਾਰ ਦੌਰਾਨ ਹੋਈਆਂ ਗਲਤੀਆਂ, ਜਿਵੇਂ ਡੇਰਾ ਸਰਸਾ ਮੁਖੀ ਨੂੰ ਮਾਫੀ ਦੇਣਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਇਨਸਾਫ ਵਿੱਚ ਦੇਰੀ, ਵਿਧਵਾ ਅਫਸਰਾਂ ਦੀ ਸ਼ੈਤਾਨੀ ਆਦਿ। ਅਕਾਲ ਤਖ਼ਤ ਸਾਹਿਬ ਜੀ ਨੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ। ਉਹਨਾਂ ਨੂੰ ਨਿਮਰਤਾ ਸਹਿਤ ਸੇਵਾ ਕਰਨ ਅਤੇ ਪੰਥ ਤੋਂ ਮਾਫੀ ਮੰਗਣ ਲਈ ਕਿਹਾ ਗਿਆ ਅਤੇ ਉਸ ਸਮੇਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਸਾਰੀਆਂ ਸਜ਼ਾਵਾਂ ਨੂੰ ਸਿਰ ਮੱਥੇ ਪ੍ਰਵਾਨ ਕੀਤਾ, ਜਿਸ ਨੂੰ ਭੁਗਤਣ ਦੌਰਾਨ ਉਹਨਾਂ ਉੱਤੇ ਗੋਲੀ ਦੇ ਨਾਲ ਹਮਲਾ ਵੀ ਹੋਇਆ ਸੀ, ਜਿਸ ਬਾਰੇ ਤੁਸੀਂ ਜਾਣਦੇ ਹੋਵੋਗੇ। ਸੋ ਉੱਪਰ ਦੱਸੀਆਂ ਸਾਰੀਆਂ ਘਟਨਾਵਾਂ ਅਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਕਾਰਵਾਈ ਇਹ ਸਾਰੀਆਂ ਪ੍ਰਕਿਰਿਆ ਸਾਹਿਤ ਕਰਦੀ ਹੈ ਕਿ ਅਜੇ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦਾ ਅਧਿਕਾਰ ਜਿਉਂਦਾ ਹੈ ਅਤੇ ਹਰ ਇੱਕ ਸਿੱਖ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਨੂੰ ਆਪਣਾ ਸੁਪਰੀਮ ਕੋਰਟ ਮੰਨਦਾ ਹੈ। ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਦੇ ਪਿਤਾ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਦੋ ਹਜ਼ਾਰ ਨੌਂ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਫਖਰੇ ਕੌਮ ਦਾ ਖਿਤਾਬ ਦਿੱਤਾ ਸੀ, ਪਰ ਦੋ ਹਜ਼ਾਰ ਚੌਵੀ ਵਿੱਚ ਉਹਨਾਂ ਦੀ ਸਰਕਾਰ ਦੌਰਾਨ ਹੋਈਆਂ ਗਲਤੀਆਂ ਕਾਰਨ ਇਹ ਖਿਤਾਬ ਨੂੰ ਵੀ ਵਾਪਸ ਲੈ ਲਿਆ ਗਿਆ। ਸੋ ਅਜਿਹੀਆਂ ਕਾਰਵਾਈਆਂ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਵੱਖਰੇ ਵੱਖਰੇ ਸਮੇਂ ਤੇ ਹੋਈਆਂ ਦੇਖੀਆਂ ਜਾ ਸਕਦੀਆਂ ਹਨ। ਸੋ ਇਹ ਸਨ ਉਹ ਇਤਿਹਾਸਕ ਪਲ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਇਹ ਸਾਬਤ ਕੀਤਾ ਕਿ ਸਿੱਖੀ ਵਿੱਚ ਕੋਈ ਵੀ ਸ਼ਖਸੀਅਤ ਧਰਮ ਤੋਂ ਵੱਡੀ ਨਹੀਂ ਹੈ। ਮਹਾਰਾਜਾ ਹੋਵੇ ਜਾਂ ਰਾਸ਼ਟਰਪਤੀ, ਮੁੱਖ ਮੰਤਰੀ ਹੋਵੇ ਜਾਂ ਕੇਂਦਰੀ ਮੰਤਰੀ ਕੇਂਦਰ, ਜੇਕਰ ਸਿੱਖ ਮਰਿਆਦਾ ਦੀ ਉਲੰਘਣਾ ਹੁੰਦੀ ਹੈ ਤਾਂ ਸਭ ਨੂੰ ਇੱਥੇ ਜਵਾਬਦੇਹ ਹੋਣਾ ਪੈਂਦਾ ਹੈ। ਅਤੇ ਇਹ ਵੀ ਇਤਿਹਾਸ ਸਾਡੇ ਸਾਹਮਣੇ ਹੈ ਕਿ ਜਿਨ੍ਹਾਂ ਨੇ ਨਿਮਰਤਾ ਨਾਲ ਆਪਣੀਆਂ ਗਲਤੀਆਂ ਮੰਨੀਆਂ, ਉਹਨਾਂ ਨੂੰ ਪੰਥ ਨੇ ਮਾਫ ਕੀਤਾ, ਪਰ ਜਿਨ੍ਹਾਂ ਨੇ ਹੰਕਾਰ ਵਿੱਚ ਆ ਕੇ ਮਾਫੀ ਮੰਗਣ ਤੋਂ ਇਨਕਾਰ ਕੀਤਾ, ਉਹਨਾਂ ਦੇ ਨਾਮ ਇਤਿਹਾਸ ਵਿੱਚ ਕਾਲੇ ਅੱਖਰਾਂ ਵਿੱਚ ਲਿਖੇ ਗਏ ਹਨ। ਸੋ ਇਹ ਹੈ ਅਕਾਲ ਤਖ਼ਤ ਸਾਹਿਬ ਜੀ ਦੀ ਨਿਮਰਤਾ, ਇਹ ਹੈ ਸਿੱਖ ਪਰੰਪਰਾ ਦੀ ਸ਼ਕਤੀ। ਜਿੱਥੇ ਨਿਆਂ ਹੈ, ਉੱਥੇ ਭੈਭੀਤ ਨਹੀਂ, ਜਿੱਥੇ ਸੱਚ ਹੈ, ਉੱਥੇ ਤਾਕਤ ਦਾ ਹੰਕਾਰ ਨਹੀਂ, ਜਿੱਥੇ ਧਰਮ ਹੈ, ਉੱਥੇ ਸਿਆਸਤ ਝੁਕਦੀ ਹੈ। ਇਹ ਹੈ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਇਤਿਹਾਸ, ਇਹੀ ਹੈ ਸਿੱਖ ਦਾ ਪੰਥ ਦਾ ਮਾਣ। ਸੋ ਇਹ ਸੀ ਅਕਾਲ ਤਖ਼ਤ ਸਾਹਿਬ ਜੀ ਦਾ ਉਹ ਇਤਿਹਾਸ ਜੋ ਅਣਸੁਣਿਆ ਇਤਿਹਾਸ। ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖ ਇਤਿਹਾਸ ਨਾਲ ਜੋੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।